ਇੱਕ ਵੀਹ ਮਿੰਟ ਦਾ, ਪੰਦਰਾਂ ਮਿੰਟ ਦਾ ਰਸਤਾ ਤੁਸੀਂ ਪਾਰ ਕਰੋ, ਇੱਕ ਬਾਰਡਰ ਇੱਥੋਂ ਅੰਮ੍ਰਿਤਸਰ, ਤੇ ਉੱਥੇ ਤੁਸੀਂ ਲਾਹੌਰ ਪਹੁੰਚ ਗਏ।
ਜੀ। ਮੈਂ ਲਾਹੌਰ ਜਾਣਾ ਮੇਰੇ ਮਨ 'ਚ ਸੀ ਬਹੁਤ ਚਿਰ ਤੋਂ ਵੀ ਜਾਵਾਂਗੇ, ਪਰ ਪ- ਕਦੋਂ ਜਾਣਾ, ਕਿਵੇਂ ਜਾਣਾ, ਉਹ ਕੁਝ ਨਹੀਂ ਪਤਾ ਸੀ।
ਹੂੰ
ਪੰਜ ਕੁ ਵਜੇ ਮੈਂ ਇੱਕ ਫੋਨ ਕਰਦਾ ਇੱਧਰ ਆਵਦੀ ਮਾਤਾ ਨੂੰ ਵੀ ਹੈਲੋ, ਮੈਂ ਲਾਹੌਰ ਤੋਂ ਬੋਲਦਾ। ਕਹਿਣ ਤੋਂ ਬਾਅਦ ਮੈਨੂੰ ਇੰਨਾ ਚੰਗਾ ਲੱਗਿਆ ਵੀ ਕਿਆ ਬਾਤ ਆ ਯਾਰ, ਮੈਂ ਲਾਹੌਰ ਤੋਂ ਬੋਲਦਾ, ਹਨਾ। ਹੂੰ
ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਇਦਾਂ ਕਰਦਾ ਕਿ ਹਾਂ ਵੀ ਮੈਂ ਕੈਨੇਡਾ ਤੋਂ ਬੋਲਦਾ, ਹਾਂ ਵੀ ਮੈਂ ਅਮਰੀਕਾ ਤੋਂ ਬੋਲਦਾ, ਮੈਂ ਪਹੁੰਚ ਗਿਆ ਇੱਥੇ, ਹਨਾ।
ਹੂੰ ਨਿੱਕਾ ਦਾ ਜੀ ਜੀ ਜੀ
ਲਾਹੌਰ ਤੋਂ ਬੋਲਦਾ, ਮੈਨੂੰ ਲੱਗਦਾ ਕਿ ਇਹਦੇ ਵਿੱਚ ਇੱਕ ਬੜਾ ਆਪਣਾਪਨ ਹੈ।
ਆਪਣਾਪਨ ਸੀ।
ਜਦੋਂ ਤੁਸੀਂ ਜਾਣਾ ਸੀ ਉਸ ਵੇਲੇ ਵੀ ਤੁਹਾਨੂੰ ਵੀ ਕਿਸੇ ਨੇ ਕਿਹਾ ਸੀ ਕਿ ਨਾ ਜਾ, ਘਰਦਿਆਂ ਦੀ ਚਿੰਤਾ ਸੀ?
ਜਾਣ ਵੇਲੇ ਵੀ ਜਿਵੇਂ ਮੈਂ ਇੱਕ ਪਾਸੇ ਵੀਜ਼ਾ ਵੀ ਲਵਾ ਰਿਹਾ ਸੀਗਾ ਆਪਦੇ ਤਾਏ ਦੇ ਬੇਟੇ ਨੂੰ ਕਹਿ ਕੇ, ਤੇ ਇੱਕ ਪਾਸੇ ਮੈਨੂੰ ਐਂ ਵੀ ਲੱਗਦਾ ਸੀ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ, ਹਨਾ। ਉਹਨਾਂ ਨੂੰ ਤਾਂ ਲੱਗਦਾ ਨਾ ਵੀ ਅਸੀਂ ਯਾਨੀ ਕਿ ਆਪਦੇ ਸਰੀਰ 'ਚੋਂ ਵੀ ਕੁਛ ਕੱਢ ਕੇ ਇਹਨਾਂ ਨੂੰ ਦੇ ਦਈਏ, ਇੰਨਾ ਪਿਆਰ ਕਰਦੇ ਨੇ, ਹਨਾ।
ਉਸ ਸਫ਼ਰ ਦੇ ਵਿੱਚ ਤੁਹਾਨੂੰ ਇੱਕ ਪੁਆਇੰਟ ਤੇ ਵੀ ਇਦਾਂ ਲੱਗਾ ਕਿ ਨਜਾਇਜ਼ ਪੁੱਛਤਾਛ ਕੀਤੀ ਜਾ ਰਹੀ ਹੈ ਬਿਨਾਂ ਗੱਲ ਤੋਂ ਜਾਂ ਬਿਨਾਂ ਕਾਰਨ ਜਾਣਬੁੱਝ ਕੇ ਉੱਥੇ ਟਾਈਮ ਜ਼ਿਆਦਾ ਲਗਾਇਆ ਜਾ ਰਿਹਾ ਹੈ? ਸ਼ਾਇਦ ਹੋ ਸਕਦਾ ਹੈ ਕਿ ਇਸ ਕਰਕੇ ਤੁਹਾਨੂੰ ਕੋਈ ਮੁਸ਼ਕਲ ਨਾ ਆਈ ਹੋਵੇ, ਇਸ ਕਰਕੇ ਤੁਹਾਨੂੰ ਥੋੜਾ ਜਿਹਾ ਸਪੈਸ਼ਲ ਟਰੀਟਮੈਂਟ ਦੇ ਦਿੱਤਾ ਹੋਵੇ। ਤੁਹਾਡੇ ਕਹਿਣ ਤੇ ਅਸੀਂ ਕਿੱਦਾਂ ਇਤਬਾਰ ਕਰ ਲਈਏ ਕਿ ਜੇ ਤੁਹਾਡਾ ਸਫ਼ਰ ਸੁਖਾਲਾ ਰਿਹਾ ਹੈ ਤੇ ਸਾਡਾ ਵੀ ਰਹੇਗਾ, ਕਿਉਂਕਿ ਅਸੀਂ ਆਮ ਵਿਅਕਤੀ ਹਾਂ। ਸੇਮ ਚੀਜ਼ਾਂ ਤੁਹਾਨੂੰ ਕਿਹੜੀਆਂ ਉੱਥੇ ਲੱਗੀਆਂ ਤੇ ਫਰਕ ਕਿਹੜੀਆਂ ਚੀਜ਼ਾਂ ਦੇ ਵਿੱਚ ਲੱਗਾ ਜਿਹੜੀਆਂ ਦੇਖ ਕੇ ਤੁਹਾਨੂੰ ਲੱਗਾ ਕਿ ਅੱਛਾ ਇਹ ਤੇ ਮੈਨੂੰ ਲੱਗਦਾ ਕਿ ਮੈਂ ਮੋਗੇ ਹੀ ਫਿਰ ਰਿਹਾ ਵਾਂ, ਤੇ ਕਿਹੜੀਆਂ ਚੀਜ਼ਾਂ ਦੇਖ ਕੇ ਲੱਗਾ ਕਿ ਕਾਸ਼ ਇਹ ਮੋਗੇ ਦੇ ਵਿੱਚ ਵੀ ਅੱਜ ਮੈਨੂੰ ਮਿਲਦੀਆਂ?
ਨਹੀਂ, ਉੱਥੇ ਸਾਡੇ ਵਰਗੇ ਬੰਦੇ ਨੇ, ਸਾਡੇ ਵਰਗੀ ਬੋਲੀ ਹੈ, ਸਾਡੇ ਵਰਗੇ ਮੋਟਰਸਾਈਕਲ ਨੇ, ਸਾਡੇ ਵਰਗੀਆਂ ਸੜਕਾਂ ਨੇ, ਤਾਂ ਉਹਨੂੰ ਪੜ੍ਹ ਕੇ ਹੋ ਸਕਦਾ ਐਂ ਵੀ ਲੱਗ ਸਕਦਾ ਵੀ ਯਾਰ ਇਹ ਕੋਈ ਨਵੀਂ ਗੱਲ ਹੈ। ਅਣਚਾਹੀ ਲੀਕ ਜਿਹੜੀ ਖਿੱਚੀ ਗਈ, ਜਿਹਦੇ 'ਚ ਲੱਖਾਂ ਲੋਕਾਂ ਦਾ ਲਹੂ ਡੁੱਲਿਆ, ਬੇਕਸੂਰ ਲੋਕ ਮਾਰੇ ਗਏ, ਇਹ ਉਦੋਂ ਤੋਂ ਹੀ ਸ਼ੁਰੂ ਹੋਇਆ ਕੰਮ ਹੈ। ਇਹ ਤੁਹਾਨੂੰ ਕਲੀਅਰ ਵੀ ਕਰ ਦੂ ਵੀ ਉੱਥੇ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ, ਕਿਹੋ ਜਿਹਾ ਮਾਹੌਲ ਸੀ। ਤੇ ਇਹ ਇੱਕ ਸੌ ਅਠਾਈ ਕੁ ਪੰਨੇ ਨੇ, ਇਹ ਤੁਹਾਨੂੰ ਇਹ ਵੀ ਕਲੀਅਰ ਕਰ ਦੇਣਗੇ ਵੀ ਜੇ ਤੁਸੀਂ ਨਹੀਂ ਵੀ ਪਹੁੰਚੇ ਤਾਂ ਘਰੇ ਬੈਠੇ ਲਾਹੌਰ ਦਾ ਗੇੜਾ ਲਾ ਆਓ। ਮੈਂ ਉਹਨੂੰ ਸਿੱਧੂ ਨੂੰ ਫੋਨ ਕੀਤਾ, ਜਿਹੜਾ ਮੈਂ ਤੁਹਾਨੂੰ ਦੱਸਿਆ ਫੋਨ ਕੀਤੇ, ਹੈਲੋ ਮੈਂ ਲਾਹੌਰ ਤੋਂ ਬੋਲਦਾ, ਉਹਦੇ 'ਚ ਇੱਕ ਫੋਨ ਸਿੱਧੂ ਨੂੰ ਵੀ ਕੀਤਾ, ਤਾਂ ਉਹ ਉਹਦਾ ਸੀਗਾ ਯਾਰ ਮੋਟੇ ਤੂੰ ਚਲਿਆ ਗਿਆ, ਮੈਨੂੰ ਨਹੀਂ ਲੈ ਕੇ ਗਿਆ, ਹਨਾ।
ਸ਼ਹਿਰ ਕਸੂਰ ਹੈ ਦੂਰ ਮੇਰੇ ਲਈ ਤੇ ਤੇਰੇ ਲਈ ਨਕੋਦਰ ਹੋਏ, ਸਾਡੇ ਨਾਲੋਂ ਪੰਛੀ ਚੰਗੇ ਜਿਹੜੇ ਇੱਧਰ ਜਾਣ ਜਾਂ ਉੱਧਰ ਹੋਏ। ਕਿਉਂਕਿ ਪੰਛੀਆਂ ਨੂੰ ਕਿਤੇ ਜਾਣ ਦੇ ਲਈ ਵੀਜ਼ਾ ਲੈਣ ਦੀ ਜ਼ਰੂਰਤ ਨਹੀਂ ਹੁੰਦੀ, ਤੇ ਅਫਸੋਸ ਕਿ ਸਾਨੂੰ ਉਹਨਾਂ ਥਾਵਾਂ ਤੇ ਵੀ ਜਾਣ ਦੇ ਲਈ ਕਈ ਵਾਰ ਵੀਜ਼ੇ ਦੀ ਲੋੜ ਪੈ ਜਾਂਦੀ ਹੈ ਜਿਹੜੀਆਂ ਕਹਿਣ ਨੂੰ ਤਾਂ ਸਾਡੀਆਂ ਹੀ ਥਾਵਾਂ ਕਹੀਆਂ ਜਾਂਦੀਆਂ ਨੇ। ਇਹ ਵੀ ਕਿਹਾ ਜਾਂਦਾ ਕਿ ਸਾਡੇ ਵਿੱਚੋਂ ਹੀ ਉਹ ਨਿਕਲੀ ਥਾਂ ਹੈ, ਤੇ ਜਦੋਂ ਜ਼ਿਕਰ ਇਸ ਗੱਲ ਦਾ ਆਉਂਦਾ ਹੈ ਤੇ ਨਾਮ ਲਹਿੰਦੇ ਪੰਜਾਬ ਦਾ ਆਉਂਦਾ ਹੈ, ਪਾਕਿਸਤਾਨ ਦਾ ਨਾਮ ਆਉਂਦਾ ਹੈ। ਤੇ ਅੱਜ ਪਾਕਿਸਤਾਨ ਦੀ, ਲਹਿੰਦੇ ਪੰਜਾਬ ਦੀ, ਲਾਹੌਰ ਦੀ ਕਹਾਣੀ ਉਸ ਸ਼ਖਸ ਦੀ ਜ਼ੁਬਾਨੀ ਸੁਣਾਂਗੇ ਜਿਹੜਾ ਕਹਿੰਦਾ ਹੈ ਕਿ ਮੈਂ ਲਾਹੌਰ ਤੋਂ ਬੋਲਦਾ ਹਾਂ। Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅੰਮ੍ਰਿਤ ਵਿਰਦੀ ਤੇ ਇਹ ਲਾਹੌਰ ਤੋਂ ਬੋਲਣ ਵਾਲਾ ਸ਼ਖਸ ਕੋਈ ਹੋਰ ਨਹੀਂ ਹੈ, ਬੜਾ ਨਾਮੀ ਪੰਜਾਬ ਦਾ ਇਹ ਰਾਈਟਰ ਹੈ। ਬੜੇ ਥੋੜੇ ਜਿਹੇ ਸਮੇਂ ਦੇ ਵਿੱਚ ਇਹਨਾਂ ਨੇ ਬੜਾ ਨਾਮਣਾ ਖੱਟਿਆ ਹੈ, none other than Gurvinder Singh Gill Raunta. Gurvinder Singh ji, welcome to Punjabi Post, ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ, ਤੁਸੀਂ ਪਿੰਡ ਰੌਂਤੇ ਆਏ ਹੋ ਤੇ ਸਾਡੇ ਵੱਲੋਂ ਸਾਰੀ ਤੁਹਾਡੀ ਟੀਮ ਨੂੰ ਜੀ ਆਇਆਂ ਨੂੰ।
ਤੇ ਕੀ ਹਾਲ ਚਾਲ ਹੈ?
ਬਹੁਤ ਚੜ੍ਹਦੀ ਕਲਾ, ਤੁਸੀਂ ਦੱਸੋ ਠੀਕ ਹੋ ਜੀ?
ਤੇ ਇਹ ਮੈਂ ਲਾਹੌਰ ਤੋਂ ਬੋਲਦਾ ਹਾਂ, ਇਹ ਤੁਸੀਂ ਹੁਣ ਕਿਤਾਬ ਲਿਖੀ ਹੈ, ਪਹਿਲਾਂ ਤਾਂ ਤੁਹਾਡੀ ਤੁਹਾਡੀ ਡੈਬਿਊ ਹੈ ਕਿਤਾਬ, ਪਹਿਲੀ ਕਿਤਾਬ ਹੈ?
ਹੂੰ ਜੀ ਹਾਂ, ਕਿਤਾਬ ਪਹਿਲੀ ਆ, ਕਿਤਾਬ ਪਹਿਲੀ ਆ।
ਪਹਿਲੀ ਕਿਤਾਬ ਹੈ। ਤੁਹਾਨੂੰ ਮੁਬਾਰਕਾਂ ਤੁਹਾਡੀ ਕਿਤਾਬ ਦੇ ਲਈ।
ਧੰਨਵਾਦ ਤੁਹਾਡਾ ਬਹੁਤ।
ਤੇ ਇਹ ਵੈਸੇ ਜਦੋਂ ਤੁਸੀਂ ਲਾਹੌਰ ਜਾਣਾ ਸੀ ਉਸ ਵੇਲੇ ਡਿਸਾਈਡ ਕਰਕੇ ਗਏ ਸੀ ਕਿ ਆ ਕੇ ਕਿਤਾਬ ਲਿਖਣੀ ਹੈ?
ਨਹੀਂ, ਮੇਰੇ ਜਿਹੜੇ ਵੈਸੇ ਜਿੰਨੇ ਕੁ ਕੰਮ ਵੀ ਜ਼ਿੰਦਗੀ ਦੇ ਨੇ ਵਿਦਆਊਟ ਪਲੈਨਿੰਗ ਹੀ ਹੋਏ ਨੇ।
ਹੂੰ
ਮੈਂ ਲਿਖਣਾ ਵੀ ਪਹਿਲਾਂ ਜਦੋਂ ਸ਼ੁਰੂ ਕੀਤਾ ਸੀ ਉਹ ਵੀ ਬਿਨਾਂ ਕਿਸੇ ਪਲਾਨ ਤੋਂ ਸੀਗਾ ਵੀ ਮੈਂ ਕੀ ਕਰਨਾ ਜਾਂ ਮੈਂ ਲਿਖਣ ਲੱਗੂੰਗਾ, ਮੈਨੂੰ ਇਹ ਨਹੀਂ ਪਤਾ ਸੀ।
ਹੂੰ
ਅਤੇ ਇਵੇਂ ਹੀ ਮੈਂ ਲਾਹੌਰ ਜਾਣਾ ਮੇਰੇ ਮਨ 'ਚ ਸੀ ਬਹੁਤ ਚਿਰ ਤੋਂ ਵੀ ਜਾਵਾਂਗੇ, ਪਰ ਪ ਕਦੋਂ ਜਾਣਾ, ਕਿਵੇਂ ਜਾਣਾ, ਉਹ ਕੁਛ ਨਹੀਂ ਪਤਾ ਸੀ।
ਹੂੰ
ਤਾਂ ਸਬੱਬ ਬਣ ਗਿਆ ਇੱਕਦਮ, ਮੇਰੇ ਤਾਇਆ ਜੀ ਦੇ ਬੇਟੇ ਹੁਣੇ ਅਮਰੀਕਾ ਰਹਿੰਦੇ ਨੇ, ਉਹਨਾਂ ਨੇ ਜਾਣਾ ਸੀ, ਤਾਂ ਉਹਨਾਂ ਨਾਲ ਮੇਰਾ ਵੀ ਜਾਣ ਦਾ ਪ੍ਰੋਗਰਾਮ ਬਣ ਗਿਆ। ਤਾਂ ਕਿਤਾਬ ਬਾਰੇ ਕੁਛ ਨਹੀਂ ਸੋਚਿਆ ਸੀ ਮੈਂ ਉੱਥੇ ਜਾ ਕੇ ਲਿਖੂੰਗਾ ਜਾਂ ਮੈਂ ਕਿਤਾਬ ਲਿਖਣੀ ਆ ਜਾਂ ਨਹੀਂ। ਤਾਂ ਉਹ ਤਾਂ ਇੱਕਦਮ ਉੱਥੇ ਜਾ ਕੇ ਮੈਂ ਤਿੰਨ ਚਾਰ ਘੰਟੇ ਤਾਂ ਕੋਈ ਫੋਨ ਨਹੀਂ ਇੱਧਰ ਕੀਤਾ।
ਹੂੰ
ਸ਼ਾਮ ਦੋ ਕੁ ਵਜੇ ਅਸੀਂ ਗਏ ਹਾਂ, ਪੰਜ ਕੁ ਵਜੇ ਮੈਂ ਇੱਕ ਫੋਨ ਕਰਦਾ ਇੱਧਰ ਆਪਦੀ ਮਾਤਾ ਨੂੰ ਵੀ ਹੈਲੋ, ਮੈਂ ਲਾਹੌਰ ਤੋਂ ਬੋਲਦਾ। ਤਾਂ ਉਹ ਮੈਨੂੰ ਇੰਨਾ ਚੰਗਾ ਨਹੀਂ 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 ਉਹ ਬ ਚੰਗਾ ਐਂ ਪਤਾ ਨਹੀਂ ਕਿਉਂ ਮੈਂ ਕਿਹਾ ਹੈਲੋ ਮੈਂ ਲਾਹੌਰ ਤੋਂ ਬੋਲਦਾ, ਅਤੇ ਕਹਿਣ ਤੋਂ ਬਾਅਦ ਮੈਨੂੰ ਇੰਨਾ ਚੰਗਾ ਲੱਗਿਆ ਵੀ ਕਿਆ ਬਾਤ ਆ ਯਾਰ, ਮੈਂ ਲਾਹੌਰ ਤੋਂ ਬੋਲਦਾ, ਹੈ ਨਾ।
ਉਹ ਉਹ ਇੰਟੈਂਸ਼ਨਲੀ ਸੀ ਜਾਂ ਵੈਸੇ ਮੂੰਹੋਂ ਨਿਕਲ ਗਿਆ?
ਤਾਂ ਉਹਦੇ ਲਈ ਫਿਰ ਮੈਂ ਬਹੁਤ ਕਾਲਾਂ ਕੀਤੀਆਂ, ਹੋਰ ਦੋਸਤਾਂ ਨੂੰ ਕੀਤੀਆਂ, ਮੈਂ ਲਾਹੌਰ ਤੋਂ ਬੋਲਦਾ। ਮੈਂ ਦਸ ਪੰਦਰਾਂ ਕਾਲਾਂ ਬਹੁਤ ਕੀਤੀਆਂ। ਸਿਰਫ ਜਿਵੇਂ ਆਪਾਂ ਇੱਕ ਆਪਦੇ ਦੋਸਤਾਂ ਨੂੰ ਨਹੀਂ ਕਹਿੰਦੇ ਵੀ ਯਾਰ, ਜਿਵੇਂ ਕਹਿ ਦਿੰਦੇ ਹਾਂ ਵੀ ਆਪਾਂ ਉਹਨਾਂ ਨੂੰ ਮਚਾ ਦਈਏ ਜਾਂ ਚੌੜ ਕਰ ਲਈਏ, ਹਾਂ ਵੀ ਮੈਂ ਆ ਗਿਆ, ਤੁਸੀਂ ਆ ਨਹੀਂ ਸਕੇ, ਹੈ ਨਾ।
ਚੌੜ ਕਰਨ ਵਾਸਤੇ। ਹੂੰ
ਇਸ ਚੱਕਰ ਨਾਲ ਮੈਂ ਉਹਨਾਂ ਨੂੰ ਹੱਸਦੇ ਹੱਸਦੇ ਨੇ ਫੋਨ ਕੀਤੇ। ਤਾਂ ਉਦੋਂ ਹੀ ਉਹ ਦਿਮਾਗ 'ਚ, ਮਨ 'ਚ ਗੱਲ ਬਣ ਗਈ, ਯਾਰ ਮੈਂ ਕਿਤਾਬ ਲਿਖਾਂ ਇਸ ਚੀਜ਼ 'ਤੇ ਅਤੇ ਉਹਦਾ ਨਾਂ ਹੋਵੇ ਮੈਂ ਲਾਹੌਰ ਤੋਂ ਬੋਲਦਾ।
ਹੂੰ ਅੱਛਾ, ਇੱਦਾਂ ਅਕਸਰ ਸਾਡੀ ਜਿਹੜੀ ਜਵਾਨੀ ਹੈ, ਯੂਥ ਹੈ ਸਾਡਾ, ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਇੱਦਾਂ ਕਰਦਾ ਕਿ ਹਾਂ ਵੀ ਮੈਂ ਕੈਨੇਡਾ ਤੋਂ ਬੋਲਦਾ, ਹਾਂ ਵੀ ਮੈਂ ਅਮਰੀਕਾ ਤੋਂ ਬੋਲਦਾ, ਮੈਂ ਪਹੁੰਚ ਗਿਆ ਇੱਥੇ, ਹੈ ਨਾ।
ਹਾਂ ਜੀ। ਹੂੰ ਹੂੰ ਨਿੱਕਾ ਦਾ ਜੀ ਜੀ ਜੀ
ਲਾਹੌਰ ਤੋਂ ਬੋਲਦਾ, ਮੈਨੂੰ ਲੱਗਦਾ ਕਿ ਇਹਦੇ ਵਿੱਚ ਇੱਕ ਬੜਾ ਆਪਣਾਪਨ ਹੈ।
ਆਪਣਾਪਨ ਸੀ।
ਤੇ ਇਹ ਫਿਰ ਤੁਸੀਂ ਉਸ ਵੇਲੇ ਡਿਸਾਈਡ ਕਰ ਲਿਆ ਕਿ ਹੁਣ ਮੈਂ ਇਹ ਮੈਂ ਲਾਹੌਰ ਤੋਂ ਬੋਲਦਾ ਵਾਂ, ਇਹਨੂੰ ਮੈਂ ਪੂਰੀ ਦੁਨੀਆ 'ਚ ਪਹੁੰਚਾ ਹੀ ਦੇਣਾ?
ਹਾਂ ਹਾਂ, ਇਹ ਬਸ ਉਦੋਂ ਮੇਰੇ ਮਨ ਨੂੰ ਲੱਗ ਗਿਆ ਵੀ ਇਹ ਟਾਈਟਲ ਹੋਊਗਾ ਹੈਲੋ ਮੈਂ ਲਾਹੌਰ ਤੋਂ ਬੋਲਦਾ, ਅਤੇ ਇਹ ਕਿਤਾਬ ਲਿਖਾਂਗੇ ਆਪਾਂ ਜਿਹੜਾ ਵੀ ਇੱਥੇ ਦੇਖਾਂਗੇ। ਫਿਰ ਉਸੇ ਪਲ ਹੀ ਮੈਂ ਉਹਨੂੰ ਸ਼ੁਰੂ ਕਰਤਾ, ਲਗਭਗ ਉਹ ਚੀਜ਼ਾਂ ਟਾਈਪ ਕਰਨੀਆਂ, ਨਾਲ ਨਾਲ ਨਾਵਾਂ ਨੂੰ, ਥਾਵਾਂ ਨੂੰ ਨੋਟ ਕਰਨਾ ਸ਼ੁਰੂ ਕਰਤਾ। ਫਿਰ ਰਾਤ ਨੂੰ ਵੀ ਦੋ ਦੋ ਘੰਟੇ ਮੈਂ ਟਾਈਪ ਕਰਕੇ ਸੌਂਦਾ ਸੀ ਸੌਣ ਤੋਂ ਪਹਿਲਾਂ, ਕੁਛ ਮੋਟੀਆਂ ਮੋਟੀਆਂ ਗੱਲਾਂ।
ਹੂੰ
ਤਾਂ ਇਹ ਉਦੋਂ ਹੀ ਸਫ਼ਰ ਇਹਦਾ ਸ਼ੁਰੂ ਹੋ ਗਿਆ। ਜਿਹੜਾ ਤੁਸੀਂ ਕਹਿੰਦੇ ਆਪਾਂ ਬਾਹਰ ਜਾ ਕੇ ਅਮਰੀਕਾ ਕੈਨੇਡਾ ਤੋਂ ਕਹਿੰਦੇ ਹਾਂ ਮੈਂ ਅਮਰੀਕਾ ਤੋਂ ਬੋਲਦਾ ਜਾਂ ਕੁਛ, ਉਹ ਜਦੋਂ ਵੀ ਕਿਤੇ ਜਾਂਦੇ ਹਾਂ, ਹੁਣ ਵੀ ਆਪਾਂ ਬਾਹਰ ਜਾਂਦੇ ਹਾਂ, ਹੁਣ ਵੀ ਅਗਲੇ ਦਿਨਾਂ 'ਚ ਮੈਂ ਚਲਿਆ ਜਾਣਾ ਥੋੜ੍ਹੇ ਦਿਨ ਸਮੇਂ ਲਈ, ਤਾਂ ਉਹ ਜਦੋਂ ਵੀ ਜਾਈਦਾ ਤਾਂ ਭਾਵੇਂ ਪਤਾ ਹੁੰਦਾ ਵੀ ਦੋ ਮਹੀਨੇ ਲਈ ਚੱਲੇ ਹਾਂ, ਇੱਕ ਮਹੀਨੇ ਲਈ ਚੱਲੇ ਹਾਂ, ਮਨ ਉਦਾਸ ਹੁੰਦਾ ਹਮੇਸ਼ਾ।
ਹੂੰ।
ਪਰ ਕਿਸੇ ਹੋਰ ਦੇਸ਼ ਨੂੰ ਜਾਣ ਵਾਰੀ ਪਹਿਲੀ ਵਾਰ ਸੀ, ਪਤਾ ਨਹੀਂ ਤਾਂ ਉਹ ਸਾਡਾ ਹੀ ਹਿੱਸਾ। ਜਦੋਂ ਮੈਂ ਲਾਹੌਰ ਨੂੰ ਜਾਣਾ ਸੀ ਤਾਂ ਪਹਿਲੀ ਵਾਰ ਮੈਂ ਬਹੁਤ ਚਾਅ ਨਾਲ ਇੱਥੋਂ ਗਿਆ ਸੀ ਅਤੇ ਮੈਂ ਹੱਸਦਾ ਹੀ ਗਿਆ ਗੱਡੀ 'ਚ ਵੀ ਯਾਰ ਮੈਂ ਅੱਜ ਲਾਹੌਰ ਚੱਲਿਆ।
ਇਹ ਇਹ ਬੜਾ ਫਰਕ ਪੈਂਦਾ ਕਿਉਂਕਿ ਉਹ ਮੁਲਕ ਆਪਣੇ ਨਹੀਂ ਨੇ, ਉਹਨਾਂ ਨੂੰ ਉਹ ਕਰਮ ਭੂਮੀ ਹੈ ਸਾਡੀ, ਤੇ ਇਹ ਆਫ ਕੋਰਸ ਕਿਉਂਕਿ ਸਾਡਾ ਹਿੱਸਾ ਕਿਹਾ ਜਾਂਦਾ ਹੈ।
ਹੂੰ। ਜੀ। ਜੀ।
ਤੇ ਫਿਰ ਵੈਸੇ ਲਾਹੌਰ ਜਦੋਂ ਜਾਣਾ ਹੁੰਦਾ ਹੈ, ਕਈ ਲੋਕ ਸੁਪਨਾ ਤਾਂ ਦੇਖਦੇ ਨੇ ਪਰ ਉਸ ਸੁਪਨੇ ਨੂੰ ਸਾਕਾਰ ਨਹੀਂ ਕਰ ਪਾਉਂਦੇ, ਕਿਉਂਕਿ ਬੜੀਆਂ ਸਾਰੀਆਂ ਧਾਰਨਾਵਾਂ ਬਣ ਗਈਆਂ ਨੇ ਪਾਕਿਸਤਾਨ ਨੂੰ ਲੈ ਕੇ, ਬੜੇ ਸਾਰੇ ਸਾਡੇ ਮਨ ਦੇ ਵਿੱਚ ਡਰ ਬੈਠ ਗਏ ਨੇ।
ਜੀ। ਜੀ।
ਜਦੋਂ ਤੁਸੀਂ ਜਾਣਾ ਸੀ ਉਸ ਵੇਲੇ ਵੀ ਤੁਹਾਨੂੰ ਵੀ ਕਿਸੇ ਨੇ ਕਿਹਾ ਸੀ ਕਿ ਨਾ ਜਾ, ਘਰਦਿਆਂ ਦੀ ਚਿੰਤਾ ਸੀ?
ਨਹੀਂ, ਮੇਰੇ ਡਰ ਤਾਂ ਬਹੁਤ ਸੀਗਾ ਹੀ ਮਨ 'ਚ ਅਤੇ ਪਹਿਲਾਂ ਵੀ ਇਸ ਗੱਲ ਨੂੰ ਲੈ ਕੇ ਗੱਲ ਸੀਗੀ ਵੀ ਯਾਰ ਜਿਵੇਂ, ਕਿਉਂਕਿ ਅਸੀਂ ਜਿਹੜੀ ਸੋਸਾਇਟੀ 'ਚ ਰਹਿੰਦੇ ਉੱਥੇ ਅਕਸਰ ਇਹੀ ਗੱਲਾਂ ਹੁੰਦੀਆਂ ਨੇ ਵੀ ਪਾਕਿਸਤਾਨ ਜਾ ਕੇ ਹੋਰ ਵੀਜ਼ਾ ਨਹੀਂ ਲੱਗਦਾ ਜਾਂ ਉੱਥੇ ਸਮੱਸਿਆਵਾਂ ਬਹੁਤ ਨੇ, ਜਾਂ ਅਸੀਂ ਉਹ ਵੇਖਿਆ ਹੀ ਫਿਲਮਾਂ ਵਗੈਰਾ 'ਚ ਇਹ ਕੁਛ ਆ ਵੀ ਉੱਥੇ ਤਾਂ ਰੌਲਾ ਰੱਪਾ ਗੋਲੀਆਂ ਹੀ ਚੱਲੀ ਜਾਂਦੀਆਂ ਨੇ, ਹੈ ਨਾ ਚੀਜ਼ਾਂ।
ਹੂੰ। ਹੂੰ। ਹੂੰ ਹੂੰ ਹੂੰ।
ਡਰ ਵੀ ਸੀਗਾ ਅਤੇ ਉਹ ਡਰ ਮੇਰਾ ਲਗਭਗ ਨਾਲ ਹੀ ਚੱਲਦਾ ਰਿਹਾ।
ਅੱਛਾ।
ਉਹ ਡਰ ਮੈਨੂੰ ਤਿੰਨ ਚਾਰ ਦਿਨ ਤਾਂ ਉੱਥੇ ਵੀ ਉਹ ਨਾਲ ਕੈਰੀ ਹੁੰਦਾ ਰਿਹਾ ਮੇਰੇ। ਜਾਣ ਵੇਲੇ ਵੀ ਜਿਵੇਂ ਮੈਂ ਇੱਕ ਪਾਸੇ ਵੀਜ਼ਾ ਵੀ ਲਵਾ ਰਿਹਾ ਸੀਗਾ ਆਪਦੇ ਤਾਏ ਦੇ ਬੇਟੇ ਨੂੰ ਕਹਿ ਕੇ, ਅਤੇ ਇੱਕ ਪਾਸੇ ਮੈਨੂੰ ਐਂ ਵੀ ਲੱਗਦਾ ਸੀ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ, ਹੈ ਨਾ।
ਹੂੰ।
ਤਾਂ ਇਹ ਤਾਂ ਮੇਰੀ ਮਾਤਾ ਵੱਲੋਂ ਬਹੁਤ ਹੌਸਲਾ ਸੀ ਵੀ ਬਾਬੇ ਨਾਨਕ ਦੀ ਧਰਤੀ ਆ, ਕਰਮਾਂ ਵਾਲੇ ਜਾਂਦੇ ਨੇ, ਤੂੰ ਜਾ ਕੇ ਆ। ਅਤੇ ਜੇ ਕਿਤੇ ਇਹ ਵੀ ਹੌਸਲਾ ਨਾ ਮਾਤਾ ਦਿੰਦੀ, ਸ਼ਾਇਦ ਮੈਂ ਰੁਕ ਵੀ ਜਾਂਦਾ।
ਉੱਥੇ ਜਾ ਕੇ ਮਨ ਭਾਵੁਕ ਵੀ ਹੋਇਆ?
ਭਾਵੁਕ ਤਾਂ ਉਹ ਸੁਭਾਵਿਕ ਹੈ, ਜਦੋਂ ਤੁਸੀਂ ਗੁਰੂ ਪਾਤਸ਼ਾਹ ਦੀ ਧਰਤੀ 'ਤੇ ਪਹੁੰਚਦੇ ਹੋ, ਨਤਮਸਤਕ ਹੁੰਦੇ ਹੋ, ਤਾਂ ਮਹਿਸੂਸ ਕਰਦੇ ਹੋ ਵੀ ਇੱਥੋਂ ਸਾਡੀ ਜੜ੍ਹ ਲੱਗੀ ਹੈ, ਇਹ ਧਰਤੀ ਨੇ ਸਾ ਸਾਡੀ ਜਨਮ ਭੂਮੀ ਆ ਸਭ ਦੀ, ਸਿੱਖ ਪੰਥ ਦੀ। ਫਿਰ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ 'ਤੇ ਜਾਂਦੇ ਹੋ, ਜੋ ਤੁਸੀਂ ਮਹਿਸੂਸ ਕਰ ਉੱਥੇ ਜਾ ਕੇ ਗੱਲ ਮਹਿਸੂਸ ਕਰਨ ਦੀ ਹੈ ਨਾ।
ਹੂੰ।
ਜੇ ਤੁਸੀਂ ਉੱਪਰ ਲਾਹੌਰ ਸ਼ਾਹੀ ਕਿਲ੍ਹੇ ਦੇ ਨਾਲ ਰਾਵੀ ਵਗਦੀ ਸੀ, ਹੈ ਨਾ, ਹੁਣ ਤਾਂ ਥੋੜ੍ਹੀ ਦੂਰ ਹੋ ਗਈ ਸ਼ਹਿਰ ਤੋਂ, ਤਾਂ ਮੈਂ ਮਹਿਸੂਸ ਕਰਦਾ ਉੱਥੇ ਖੜ੍ਹਾ ਵੀ ਇੱਥੇ ਮਹਾਰਾਜਾ ਜਦੋਂ ਖੜ੍ਹਦਾ ਹੋਣਾ ਅਤੇ ਰਾਵੀ ਦੀ ਜਿਹੜੀ ਪਾਣੀ ਦੀ ਆਵਾਜ਼, ਕਿੰਨਾ ਸੋਹਣਾ ਮਾਹੌਲ ਹੁੰਦਾ ਹੋਊਗਾ ਉਹ। ਫਿਰ ਤੁਸੀਂ ਉਹ ਦਰਬਾਰ 'ਚ ਜੇ ਕਿਤੇ ਖੜ੍ਹ ਕੇ ਦੇਖੋ ਵੀ ਇੱਥੇ ਸਾਡਾ ਰਾਜਾ ਬਹਿ ਕੇ ਫੈਸਲੇ ਕਰਦਾ ਹੋਊ ਪਬਲਿਕ, ਤਾਂ ਬਹੁਤ ਜਿਹੜੇ ਇਮੋਸ਼ਨਲ ਬੰਦੇ ਹੁੰਦੇ ਨੇ ਤਾਂ ਉਹ ਤਾਂ ਭਾਵੁਕ ਹੁੰਦੇ ਨੇ ਬਹੁਤ।
ਹੂੰ। ਅੱਛਾ, ਜਦੋਂ ਅਸੀਂ ਵੀਜ਼ਾ ਹੀ ਲੱਗ ਗਿਆ, ਕਿਸੇ ਮੁਲਕ ਜਾਣਾ ਹੀ ਹੈ, ਕਿਸੇ ਦਾ ਦਸ ਘੰਟੇ ਦਾ ਰਸਤਾ ਹੈ, ਕਿਸੇ ਦੀ ਬਾਰਾਂ ਘੰਟੇ ਦੀ ਫਲਾਈਟ ਹੈ, ਤੇ ਸੜਕੀ ਤਾਂ ਰਸਤਾ ਨਾਪਿਆ ਨਹੀਂ ਜਾ ਸਕਦਾ ਜਿੰਨਾ ਲੰਬਾ ਹੈ।
ਹੂੰ। ਹੂੰ। ਹੂੰ।
ਇੱਕ ਵੀਹ ਮਿੰਟ ਦਾ, ਪੰਦਰਾਂ ਮਿੰਟ ਦਾ ਰਸਤਾ ਤੁਸੀਂ ਪਾਰ ਕਰੋ ਇੱਕ ਬਾਰਡਰ, ਇੱਥੋਂ ਅੰਮ੍ਰਿਤਸਰ, ਤੇ ਉੱਥੇ ਤੁਸੀਂ ਲਾਹੌਰ ਪਹੁੰਚ ਗਏ।
ਜੀ, ਦੋ ਵਜੇ ਮੈਂ ਅਸੀਂ ਬਾਰਡਰ ਕ੍ਰੋਸ ਕੀਤਾ ਵਾਹਗਾ ਅਤੇ ਢਾਈ ਵਜੇ ਨੂੰ ਅਸੀਂ ਲਾਹੌਰ ਸੀਗੇ, ਹੈ ਨਾ।
ਹੂੰ।
ਮੈਂ ਸਵੇਰ ਤੋਂ ਹੀ ਕਹੀ ਜਾਂਦਾ ਸੀ ਆਪਣੇ ਦੋਸਤਾਂ ਨੂੰ ਵੀ ਅੱਜ ਤੁਹਾਡੇ ਵੀਰ ਨੇ ਦਰਬਾਰ ਸਾਹਿਬ ਗੁਰੂ ਰਾਮਦਾਸ ਦੀ ਧਰਤੀ 'ਤੇ ਆਪਾਂ ਸਵੇਰ ਦਾ ਪ੍ਰਸ਼ਾਦਾ ਛਕਣਾ ਲੰਗਰਾਂ 'ਚੋਂ ਅਤੇ ਦੁਪਹਿਰ ਤੱਕ ਤਾਂ ਰੋਟੀ ਲਾਹੌਰ ਖਾਵਾਂਗੇ। ਤਾਂ ਉਹ ਸੱਚੀ ਗੱਲ ਕਹਿਣ ਵਾਂਗੂ ਹੀ ਲੱਗੀ, ਵੀਹ ਕੁ ਮਿੰਟ 'ਚ ਹੀ ਅਸੀਂ ਲਾਹੌਰ ਚਲੇ ਗਏ। ਬਸ ਬਾਰਡਰ ਲੰਘ ਜਾਂਦੇ ਹੋ ਤੁਸੀਂ, ਨਹਿਰ ਪੈ ਜਾਂਦੇ ਹੋ ਅਤੇ ਵੀਹਾਂ ਕੁ ਮਿੰਟਾਂ 'ਚ ਕਾਰ ਲਾਹੌਰ ਲੈ ਜਾਂਦੀ ਤੁਹਾਨੂੰ।
ਅੱਛਾ, ਓਵਰਆਲ ਅ, ਤੁਹਾਡਾ ਐਕਸਪੀਰੀਅੰਸ ਗਿੱਲ ਜੀ ਕਿੱਦਾਂ ਦਾ ਰਿਹਾ ਤੇ ਅਮ, ਜਿਹੜੇ ਮਿੱਥ ਬਣ ਗਏ ਨੇ ਕਿ ਪਾਕਿਸਤਾਨ ਉਦੋਂ ਹੀ ਜਾਵੇ ਬੰਦਾ ਜਦੋਂ ਇਹ ਸੋਚ ਲਿਆ ਕਿ ਹੁਣ ਹੋਰ ਕਿਸੇ ਮੁਲਕ ਦਾ ਸਾਨੂੰ ਵੀਜ਼ਾ ਨਹੀਂ ਚਾਹੀਦਾ?
ਓਵਰਆਲ ਜਿਹੜਾ ਐਕਸਪੀਰੀਅੰਸ ਰਿਹਾ ਉਹ ਤਾਂ ਬਹੁਤ ਬਿਹਤਰ ਰਿਹਾ।
ਹੂੰ
ਬਹੁਤ ਮੁਹੱਬਤਾਂ ਨਾਲ ਉਹ ਲੋਕ ਮਿਲਦੇ ਨੇ, ਜਾਣੀ ਕਿ ਉਹਨਾਂ ਨੂੰ ਤਾਂ ਲੱਗਦਾ ਨਾ ਵੀ ਅਸੀਂ ਜਾਣੀ ਕਿ ਆਪਦੇ ਸਰੀਰ 'ਚੋਂ ਵੀ ਕੁਛ ਕੱਢ ਕੇ ਇਹਨਾਂ ਨੂੰ ਦੇ ਦਈਏ, ਇੰਨਾ ਪਿਆਰ ਕਰਦੇ ਨੇ, ਹੈ ਨਾ। ਉੱਤੋਂ ਦੀ ਉੱਤੇ ਹੋ ਕੇ ਉਹਨਾਂ ਨੇ ਖਾਣੇ ਕੀ ਕੋਈ ਤੁਸੀਂ ਚੀਜ਼ ਖਰੀਦਦੇ ਹੋ ਉਹਦੇ ਪੈਸੇ ਨਹੀਂ ਲੈਂਦੇ, ਫਿਰ ਉਹ ਆਪਦਾ ਕੰਮ ਛੱਡ ਕੇ ਤੁਹਾਡੇ ਨਾਲ ਰਹਿੰਦੇ ਨੇ। ਨਾਸਰ ਹੋਣਾ ਨੇ, ਜਾਣੀ ਕਿ ਅੰਜੁਮ ਉਹਨਾਂ ਨੇ ਆਪਦਾ ਘਰ ਹੀ ਨਹੀਂ ਦੇਖਿਆ ਉਨੇ ਦਿਨ ਜਿੰਨੇ ਦਿਨ ਅਸੀਂ ਉੱਥੇ ਰਹੇ, ਇੰਨਾ ਪਿਆਰ ਕੀਤਾ, ਇੰਨਾ ਸਮਾਂ ਦਿੱਤਾ ਸਾਨੂੰ। ਓਵਰਆਲ ਐਕਸਪੀਰੀਅੰਸ ਇਹ ਵੀ ਬਹੁਤ ਬਿਹਤਰ ਰਿਹਾ। ਫਿਰ ਜਿਹੜਾ ਤੁਸੀਂ ਕਿ ਕਿਤੋਂ ਹੋਰ ਦਾ ਵੀਜ਼ਾ ਨਹੀਂ ਲੱਗਦਾ ਜਾਂ ਜਾਣਾ ਨਹੀਂ, ਤਾਂ ਇਹ ਡਰ ਮੇਰੇ ਮਨ 'ਚ ਵੀ ਸੀਗੇ, ਪਰ ਮੈਂ ਉਹ ਤੋਂ ਬਾਅਦ ਵੀ ਸਾਰੇ ਥਾਵਾਂ 'ਤੇ ਟਰੈਵਲ ਕੀਤਾ, ਵੀਜ਼ੇ ਵੀ ਲਏ ਨੇ ਅਤੇ ਬਾਕੀ ਜੋ ਜੋ ਗੱਲਾਂ ਸਾਹਮਣੇ ਆਈਆਂ ਇਸ ਚੀਜ਼ ਨੂੰ ਲੈ ਕੇ ਉਹ ਸਾਰੀਆਂ ਮੈਂ ਕਿਤਾਬ 'ਚ ਪਾਈਆਂ ਨੇ। ਕਿਤਾਬ ਪੜ੍ਹ ਕੇ ਬਹੁਤ ਇਹ ਜਿਹੜੀਆਂ ਗੱਲਾਂ ਕਲੀਅਰ ਹੋ ਜਾਣਗੀਆਂ।
ਹੂੰ ਇਹ ਅ, ਗਿੱਲ ਜੀ, ਅੱਜ ਕੱਲ੍ਹ ਦੀ ਦੁਨੀਆ ਇੰਨੀ ਨੈਗੇਟਿਵਿਟੀ ਵਾਲੀ ਹੋ ਗਈ ਹੈ ਕਿ ਕੋਈ ਜਦੋਂ ਜ਼ਰੂਰਤ ਤੋਂ ਜ਼ਿਆਦਾ ਚੰਗਾ ਬਣਨ ਦੀ ਕੋਸ਼ਿਸ਼ ਵੀ ਨਾ ਕਰ ਰਿਹਾ ਹੋਵੇ, ਕਿਸੇ ਦਾ ਸੁਭਾਅ ਵੀ ਹੁੰਦਾ ਨਾ, ਸਾਨੂੰ ਸ਼ੱਕ ਹੋ ਜਾਂਦਾ ਕਿ ਅੱਛਾ ਇਹ ਜ਼ਿਆਦਾ ਚੰਗਾ ਬਣ ਰਿਹਾ ਕਿਤੇ ਸਾਡੇ ਨਾਲ ਕੋਈ ਮਤਲਬ ਤਾਂ ਨਹੀਂ ਕੱਢਦਾ।
ਜੀ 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 ਜੀ।
ਤੇ ਆਫ ਕੋਰਸ ਉਸ ਮੁਲਕ ਦੇ ਤਾਂ ਕਹਿੰਦੇ ਲੋਕ ਹੀ ਇੰਨੇ ਪਿਆਰੇ ਨੇ ਕਿ ਤੁਹਾਨੂੰ ਅ, ਸਿਰ ਤੇ ਬਿਠਾ ਲੈਂਦੇ ਨੇ, ਅੱਖਾਂ ਤੇ ਬਿਠਾ ਲੈਂਦੇ ਨੇ। ਤੇ ਫਿਰ ਜਦੋਂ ਉਹ ਤੁਹਾਡੇ ਨਾਲ ਜ਼ਿਆਦਾ ਖੁਸ਼ ਹੋ ਕੇ, ਚੰਗੇ ਹੋ ਕੇ ਗੱਲ ਕਰ ਰਹੇ ਸੀ, ਲੱਗਦਾ ਤਾਂ ਨਹੀਂ ਸੀ ਕਿ ਪਤਾ ਨਹੀਂ ਇਹ ਕੀ ਮਤਲਬ ਹੈ?
ਨਹੀਂ, ਉਹ ਉਹ ਜਿਹੜਾ ਤੁਸੀਂ ਜਦੋਂ ਅਕਸਰ ਬਾਹਰ ਅੰਦਰ ਜਾਂਦੇ ਹੋ ਜੀ, ਇੰਨਾ ਕੁ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਇਹ ਨਕਲੀ ਆ ਕਿ ਅਸਲੀ ਆ, ਹੈ ਨਾ।
ਹੂੰ
ਉਹ ਜਿਹੜਾ ਹੁੰਦਾ ਉਹ ਇੱਥੇ ਆਪਣੇ ਚੀਜ਼ਾਂ ਕਈ ਵਾਰੀ ਆਪਾਂ ਨੂੰ ਮਿਲਦੀਆਂ ਨੇ, ਕਿਉਂਕਿ ਆਪਾਂ ਬਾਜ਼ਾਰ ਦੀ ਦੁਨੀਆ 'ਚ ਰਹਿੰਦੇ ਹਾਂ, ਆਪਾਂ ਵਪਾਰ ਦੀ ਦੁਨੀਆ 'ਚ ਰਹਿੰਦੇ ਹਾਂ, ਆਪਣੇ ਕੰਮ ਉਹ ਜਿਹੇ ਨੇ ਤਾਂ ਸਾਨੂੰ ਸਮਝ ਆ ਜਾਂਦੀ ਹੈ ਬੰਦਾ ਯਾਰ ਨਜਾਇਜ਼ ਹੀ ਮੁਹੱਬਤ ਕਰਕੇ ਇਹਨੂੰ ਕੋਈ ਭਾ ਸਾਥੋਂ ਚੀਜ਼ ਚਾਹੀਦੀ ਹੋਣੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਫਾਇਦਾ, ਅਤੇ ਉਹ ਚੀਜ਼ਾਂ ਛੇਤੀ ਸਾਹਮਣੇ ਆ ਜਾਂਦੀਆਂ ਨੇ।
ਹੂੰ ਹੂੰ
ਉਹਨਾਂ ਨਾਲ ਤਾਂ ਤੁਹਾਡੀ ਸਾਂਝ ਇੱਕ, ਤੁਸੀਂ ਗਏ ਹੋ ਅਤੇ ਵਾਪਸ ਆ ਜਾਣਾ, ਇੰਨੀ ਕੁ ਸਾਂਝ ਆ, ਉਹਨਾਂ ਨੇ ਆਪਣੇ ਤੋਂ ਕੀ ਲੈ ਲੈਣਾ, ਹੈ ਨਾ। ਅਤੇ ਉਹ ਉਹ ਤਾਂ ਮੁਹੱਬਤਾਂ ਦੇ ਵਣਜਾਰੇ ਲੋਕ ਨੇ, ਉਹਨਾਂ ਨੇ ਤਾਂ ਕਦੇ ਜਾਣੀ ਕਿ ਮੈਨੂੰ ਲੱਗਦਾ ਨਹੀਂ ਸੋਚਿਆ ਵੀ ਕਦੇ ਇੱਕ ਪੈਸੇ ਦਾ ਵੀ ਕੋਈ ਫਾਇਦਾ ਲੈਣ ਵਾਲੀ ਗੱਲ।
ਹੂੰ ਸਿਕਿਉਰਿਟੀ ਚੈੱਕ ਤੋਂ ਲੈ ਕੇ ਤੁਹਾਡੇ ਵਾਪਸ ਆਉਣ ਦਾ ਜਿਹੜਾ ਸਫ਼ਰ ਰਿਹਾ ਏ, ਉਸ ਸਫ਼ਰ ਦੇ ਵਿੱਚ ਤੁਹਾਨੂੰ ਇੱਕ ਪੁਆਇੰਟ ਤੇ ਵੀ ਇੱਦਾਂ ਲੱਗਾ ਕਿ ਨਜਾਇਜ਼ ਪੁੱਛਤਾਛ ਕੀਤੀ ਜਾ ਰਹੀ ਹੈ ਬਿਨਾਂ ਗੱਲ ਤੋਂ ਜਾਂ ਬਿਨਾਂ ਕਾਰਨ ਅ, ਜਾਣਬੁੱਝ ਕੇ ਉੱਥੇ ਟਾਈਮ ਜ਼ਿਆਦਾ ਲਗਾਇਆ ਜਾ ਰਿਹਾ ਹੈ?
ਨਹੀਂ, ਇਹੋ ਜਿਹਾ ਤਾਂ ਕਦੇ ਕੁਛ ਨਹੀਂ। ਇੱਕ ਐਵੇਂ ਕਿਸੇ ਗੱਲ ਨੂੰ ਕਹਿ ਦੇਣਾ ਬਹੁਤ ਮਾੜਾ। ਭਾਰਤ ਸਰਕਾਰ ਵੱਲੋਂ ਵੀ ਇੱਧਰੋਂ ਜਦੋਂ ਅਸੀਂ ਗਏ ਹਾਂ, ਚੈੱਕਅਪ ਹੋਇਆ ਸਾਡਾ ਸਾਰਾ, ਅਤੇ ਉੱਧਰ ਪਾਕਿਸਤਾਨ ਸਰਕਾਰ ਵੱਲੋਂ ਵੀ ਜਿਹੜਾ ਸਾਰਾ ਸਾਡਾ ਕਾਗਜ਼ ਪੱਤਰ ਦੇਖਿਆ ਗਿਆ, ਅਤੇ ਦੋਨਾਂ ਪਾਸਿਓਂ ਤੇ ਕੋਈ ਨਜਾਇਜ਼ ਕਿਸੇ ਪਾਸੋਂ ਕੋਈ ਗੱਲ ਨਹੀਂ ਕੀਤੀ ਗਈ।
ਹੂੰ ਅੱਛਾ, ਲੋਕ ਫਿਰ ਇਹ ਵੀ ਕਹਿ ਦਿੰਦੇ ਨੇ ਆਮ ਇਨਸਾਨ ਕਿ ਤੁਸੀਂ ਤਾਂ ਆਰਟਿਸਟ ਹੋ, ਸ਼ਾਇਦ ਹੋ ਸਕਦਾ ਹੈ ਕਿ ਇਸ ਕਰਕੇ ਤੁਹਾਨੂੰ ਕੋਈ ਮੁਸ਼ਕਲ ਨਾ ਆਈ ਹੋਵੇ, ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਸਪੈਸ਼ਲ ਟਰੀਟਮੈਂਟ ਦੇ ਦਿੱਤਾ ਹੋਵੇ। ਤੁਹਾਡੇ ਕਹਿਣ ਤੇ ਅਸੀਂ ਕਿੱਦਾਂ ਇਤਬਾਰ ਕਰ ਲਈਏ ਕਿ ਜੇ ਤੁਹਾਡਾ ਸਫ਼ਰ ਸੁਖਾਲਾ ਰਿਹਾ ਹੈ ਤੇ ਸਾਡਾ ਵੀ ਰਹੇਗਾ, ਕਿਉਂਕਿ ਅਸੀਂ ਆਮ ਵਿਅਕਤੀ ਹਾਂ?
ਨਹੀਂ, ਆਮ ਵਿਅਕਤੀ ਤਾਂ ਗੱਲ ਇਹ, ਜੇ ਤਾਂ ਤੁਸੀਂ ਕਿਸੇ ਮਾੜੀ ਨੀਤ ਨੂੰ ਲੈ ਕੇ ਚੱਲੇ ਹੋ, ਜੇ ਤਾਂ ਤੁਹਾਡੇ ਮਨ 'ਚ ਕੁਛ ਗਲਤ ਹੈ ਫਿਰ ਤਾਂ ਤੁਹਾਡੇ ਨਾਲ ਗਲਤ ਵਾਪਰੂਗਾ, ਹਨਾ।
ਹੂੰ ਹੂੰ
ਜੇ ਤੁਸੀਂ ਜੇ ਤੁਸੀਂ ਇਮਾਨਦਾਰੀ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਦੇ ਦਰਸ਼ਨ ਕਰਨ ਚੱਲੇ ਹੋ, ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਦੇਖਣਾ ਚਾਹੁੰਦੇ ਹੋ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕੋਈ ਤੁਹਾਨੂੰ ਗਲਤ ਬੰਦਾ ਮਿਲੂਗਾ ਵੀ ਜਾਂ ਤੁਹਾਨੂੰ ਟੱਕਰੂਗਾ।
ਹੂੰ ਅੱਛਾ, ਸੇ
ਤੁਹਾਡੇ 'ਤੇ ਵੀ ਬਹੁਤ ਕੁਛ ਡਿਪੈਂਡ ਕਰਦਾ ਨਾ, ਤੁਸੀਂ ਕਿਹੜੀ ਭਾਵਨਾ ਲੈ ਕੇ ਚੱਲੇ ਹੋ।
ਹੂੰ
ਜਿਹੋ ਜਿਹੀ ਨੀਤ ਆ ਉਹੋ ਜਿਹੀ ਮੁਰਾਦ ਹੈ। ਜੇ ਤੁਹਾਡੀਆਂ ਗੱਲਾਂ 'ਚ ਕੁਛ ਹੈ, ਮੈਂ ਆਹ ਇਹੋ ਜਿਹੇ ਗਲਤ ਬੰਦਿਆਂ ਨੂੰ ਮਿਲਣਾ ਜਾਂ ਮੈਂ ਇਹੋ ਜਿਹੀਆਂ ਚੀਜ਼ਾਂ ਉੱਥੇ ਕਰਨੀਆਂ ਨੇ, ਤਾਂ ਉਹੋ ਜਿਹੇ ਬੰਦੇ ਮਿਲ ਪੈਣਗੇ। ਜੇ ਉਹ ਜਿਹੋ ਜਿਹੀ ਤੁਹਾਡੀ ਨੀਤ ਹੋਊਗੀ, ਉਹੋ ਜਿਹੇ ਤੁਹਾਨੂੰ ਲੋਕ ਮਿਲ ਪੈਣਗੇ।
ਸੇਮ ਚੀਜ਼ਾਂ ਤੁਹਾਨੂੰ ਕਿਹੜੀਆਂ ਉੱਥੇ ਲੱਗੀਆਂ ਤੇ ਫਰਕ ਕਿਹੜੀਆਂ ਚੀਜ਼ਾਂ ਦੇ ਵਿੱਚ ਲੱਗਾ ਜਿਹੜੀਆਂ ਦੇਖ ਕੇ ਤੁਹਾਨੂੰ ਲੱਗਾ ਕਿ ਅੱਛਾ ਇਹ ਤਾਂ ਮੈਨੂੰ ਲੱਗਦਾ ਕਿ ਮੈਂ ਮੋਗੇ ਹੀ ਫਿਰ ਰਿਹਾ ਵਾਂ, ਤੇ ਕਿਹੜੀਆਂ ਚੀਜ਼ਾਂ ਦੇਖ ਕੇ ਲੱਗਾ ਕਿ ਕਾਸ਼ ਇਹ ਮੋਗੇ ਦੇ ਵਿੱਚ ਵੀ ਅੱਜ ਮੈਨੂੰ ਮਿਲਦੀਆਂ?
ਨਹੀਂ, ਕਾ ਇਹ ਇਹਨੂੰ ਇੱਕ ਇੱਕ ਪੱਖ ਨਾਲ ਤਾਂ ਇਹ ਦੇਖ ਸਕਦੇ ਹਾਂ ਅਸੀਂ ਵੀ ਜਿਹਨੂੰ ਆਪਾਂ ਤਰੱਕੀ ਸੋ ਕਾਲਡ ਕਹਿ ਦਈਏ ਅਤੇ ਪਿੱਛੇ ਰਹਿ ਗਏ ਕਹਿ ਦਈਏ, ਹੈ ਨਾ। ਅਤੇ ਇੱਕ ਪਾਸੇ ਉਹ ਇਹ ਵੀ ਉਹ ਮੁਹੱਬਤਾਂ ਭਰੇ ਹਜੇ ਜਿਉਂਦੇ ਨੇ, ਜਿਵੇਂ ਟਾਂਗੇ ਚੱਲਦੇ ਨੇ ਲਾਹੌਰ 'ਚ, ਹੈ ਨਾ।
ਹੂੰ
ਹਜੇ ਉਹਨਾਂ ਦੇ ਪਿੰਡਾਂ ਦੇ ਵਿੱਚ ਕੋਠੀਆਂ ਨਹੀਂ ਹੈਗੀਆਂ, ਯਾਨੀ ਕਿ ਬਰਾਂਡਿਆਂ ਵਾਲੇ ਘਰ ਨੇ।
ਅੱਛਾ।
ਅਤੇ ਜਿਹੜੇ ਅਸੀਂ ਹਜੇ ਵੀ ਮਹਿਸੂਸ ਕਰਦੇ ਹਾਂ ਵੀ ਆਪਾਂ ਬਰਾਂਡਿਆਂ ਵਾਲੇ ਘਰਾਂ ਨੂੰ ਅਸੀਂ ਤਰਸੇ ਜਿਹੇ ਪਏ ਹਾਂ, ਕੋਠੀਆਂ ਬਣਾ ਲਈਆਂ, ਸ਼ਹਿਰੀਕਰਨ ਹੋ ਗਿਆ ਪਿੰਡਾਂ ਦਾ, ਉਹ ਸ਼ਹਿਰੀਕਰਨ ਤੋਂ ਥੋੜ੍ਹਾ ਜਿਹਾ ਬਚੇ ਹੋਏ ਨੇ।
ਅੱਛਾ। ਹੂੰ ਠੀਕ ਹੈ। ਅੱਛਾ।
ਹਾਂ, ਉਹਨਾਂ ਦੇ ਹਜੇ ਲੋਕਾਂ ਦਾ ਯਾਨੀ ਕਿ ਜੀਵਨ ਸਾਦਾ।
ਹੂੰ
ਅਤੇ ਬਾਕੀ ਤਾਂ ਮੈਨੂੰ ਲੱਗਦਾ ਸਾਰਾ ਕੁਛ ਇੱਕੋ ਜਿਹਾ। ਮੈਂ ਕਿਤਾਬ 'ਚ ਵਾਰ-ਵਾਰ ਇੱਕ ਦੋ ਥਾਵਾਂ 'ਤੇ ਲਿਖਦਾ ਵੀ ਉੱਥੇ ਸਾਡੇ ਵਰਗੇ ਬੰਦੇ ਨੇ, ਸਾਡੇ ਵਰਗੀ ਬੋਲੀ ਹੈ, ਸਾਡੇ ਵਰਗੇ ਮੋਟਰਸਾਈਕਲ ਨੇ, ਸਾਡੇ ਵਰਗੀਆਂ ਸੜਕਾਂ ਨੇ। ਤਾਂ ਉਹਨੂੰ ਪੜ੍ਹ ਕੇ ਹੋ ਸਕਦਾ ਐਂ ਵੀ ਲੱਗ ਸਕਦਾ ਵੀ ਯਾਰ ਇਹ ਕੋਈ ਨਵੀਂ ਗੱਲ ਹੈ, ਦੁਨੀਆ 'ਤੇ ਸੜਕਾਂ ਵੀ ਇਹੋ ਜਿਹੀਆਂ ਹੁੰਦੀਆਂ ਨੇ, ਬੰਦੇ ਵੀ ਹੁੰਦੇ ਨੇ, ਮੋਟਰਸਾਈਕਲ ਵੀ ਹੁੰਦੇ ਨੇ।
ਹੂੰ
ਪਰ ਉਹ ਮੈਂ ਤਾਂ ਵਾਰ-ਵਾਰ ਲਿਖ ਰਿਹਾ ਕਿਉਂਕਿ ਸਾਨੂੰ ਜਿਹੜੀ ਗੱਲ ਆ ਉਹ ਹੁਣ ਤੱਕ ਪੇਸ਼ ਇਹੀ ਕੀਤੀ ਗਈ ਨੇ ਵੀ ਉੱਥੇ ਤਾਂ ਪਤਾ ਨਹੀਂ ਬੰਦਿਆਂ ਵਰਗੇ ਬੰਦੇ ਨਹੀਂ ਹੈਗੇ, ਗੋਲੀਆਂ ਹੀ ਚੱਲਦੀਆਂ ਨੇ।
ਗੋਲੀਆਂ ਚੱਲਦੀ, ਮੈਂ ਇਹੀ ਗੱਲ ਤੇ ਆਉਣ ਲੱਗੀ ਸੀ ਕਿ ਨਹੀਂ।
ਹਾਂ, ਵੀ ਪਤਾ ਨਹੀਂ ਆਮ ਆਮ ਜ਼ਿੰਦਗੀ ਹੋਊਗੀ ਕਿ ਨਹੀਂ, ਪਰ ਨਹੀਂ, ਸਾਡੇ ਵਾਂਗੂ ਸਮੱਸਿਆਵਾਂ ਨੇ, ਸਾਡੇ ਵਾਂਗੂ ਮਹਿੰਗਾਈ ਦੀ ਸਮੱਸਿਆ ਉਹਨਾਂ ਦੀ, ਸਾਡੇ ਵਾਂਗੂ ਭ੍ਰਿਸ਼ਟਾਚਾਰ ਤੋਂ ਵੀ ਉਹ ਤੰਗ ਨੇ ਲੋਕ, ਆਮ ਲੋਕਾਂ ਨਾਲ ਜਿਹੜੀ ਆ ਕਈ ਤਰ੍ਹਾਂ 'ਤੇ ਸਮੱਸਿਆਵਾਂ ਹੈਗੀਆਂ ਨੇ ਉਹਨਾਂ ਨੂੰ, ਜਿਵੇਂ ਰਿਸ਼ਵਤ ਵਗੈਰਾ ਦੀ ਪ੍ਰੋਬਲਮ ਸਾਰੀ, ਹੈ ਨਾ।
ਹੂੰ
ਸਾਡੇ ਮੈਨੂੰ ਲੱਗਦਾ ਅਸਲ 'ਚ ਉਹ ਸਾਡਾ ਹੀ ਭਰਾ ਅਤੇ ਉਹ ਸਾਡੇ ਵਰਗੀਆਂ ਸਮੱਸਿਆਵਾਂ ਨਾਲ ਹੀ ਉਹ ਜੂਝ ਰਹੇ ਨੇ।
ਅੱਛਾ, ਦੇਖੋ ਮੁਲਕ ਦੋਵੇਂ ਹੀ ਇੰਨੇ ਖੂਬਸੂਰਤ ਮੁਲਕ ਨੇ, ਕਿਉਂਕਿ ਕਲਾ ਦੀ ਜਦੋਂ ਗੱਲ ਆਉਂਦੀ ਹੈ ਤਾਂ ਫਿਰ ਹਰ ਖੇਤਰ ਦੇ ਵਿੱਚ, ਹਰ ਕਲਾ ਦੇ ਫੀਲਡ ਦੇ ਵਿੱਚ ਪਾਕਿਸਤਾਨ ਤੋਂ ਉਮਦਾ ਮੈਨੂੰ ਲੱਗਦਾ ਕਿ ਕੋਈ ਕਲਾਕਾਰ ਨਹੀਂ ਹੈ।
ਜੀ।
ਪਰ ਇਹ ਕਿਹਦਾ ਕਸੂਰ ਲੱਗਦਾ ਹੈ ਕਿ ਸਰਕਾਰਾਂ ਨੇ ਇਦਾਂ ਦੀਆਂ ਨੀਤੀਆਂ ਬਣਾ ਦਿੱਤੀਆਂ ਕਿ ਚਾਹ ਕੇ ਵੀ ਇੱਕ ਦੂਜੇ ਤੋਂ ਇੰਨਾ ਦੂਰ ਕਰਤਾ?
ਨਹੀਂ, ਸਰਕਾਰਾਂ ਨਾਲੋਂ ਵੀ ਇਹ ਨਾ ਮੈਨੂੰ ਲੱਗਦਾ ਪਹਿਲਾਂ ਸੰਤਾਲੀ ਵੇਲੇ ਵੀ ਜਿਵੇਂ ਕੋਈ ਦੋ ਭਰਾ ਅੱਡ ਨਹੀਂ ਵੀ ਹੋਣਾ ਚਾਹੁੰਦੇ ਸੀ, ਉਹਨਾਂ 'ਚ ਕੋਈ ਬੇਗਾਨਾ ਤੀਜਾ ਬੰਦਾ ਧੱਕੇ ਨਾਲ ਆ ਕੇ ਕੰਧ ਕੱਢ ਗਿਆ ਨਾ। ਇਹ ਉਦੋਂ ਤੋਂ ਹੀ ਜਿਹੜੀ ਸਾਡੇ 'ਚ ਅਣਚਾਹੀ ਵੰਡ, ਅਣਚਾਹੀ ਲੀਕ ਜਿਹੜੀ ਖਿੱਚੀ ਗਈ, ਜਿਹਦੇ 'ਚ ਲੱਖਾਂ ਲੋਕਾਂ ਦਾ ਲਹੂ ਡੁੱਲਿਆ, ਬੇਕਸੂਰ ਲੋਕ ਮਾਰੇ ਗਏ, ਇਹ ਉਦੋਂ ਤੋਂ ਹੀ ਸ਼ੁਰੂ ਹੋਇਆ ਕੰਮ ਹੈ। ਹਾਂ, ਉਦੋਂ ਬਾਅਦ ਫਿਰ ਪਾਲਿਸੀਆਂ ਹੋ ਜਾਂਦੀਆਂ ਨੇ, ਤੁਹਾਨੂੰ ਪਤਾ ਵੋਟ ਦਾ ਰਾਜ ਹੈ, ਅਤੇ ਉਹ ਇਸ ਪਾਸੇ ਵੀ ਅਤੇ ਉਸ ਪਾਸੇ ਵੀ।
ਹੂੰ
ਜਿਹੜੇ ਰਾਜਨੀਤਿਕ ਲੋਕ ਆ, ਉਹਨਾਂ ਨੇ ਤਾਂ ਸਿਰਫ ਵੋਟ ਤੱਕ ਮਤਲਬ ਰਹਿ ਜਾਂਦਾ। ਉਹ ਫਿਰ ਦੋਨਾਂ ਪਾਸਿਆਂ ਤੋਂ ਉਹ ਵੋਟ ਦੇਖਦੇ ਨੇ ਤੇ ਵੋਟ ਉਹਨਾਂ ਨੂੰ ਆਪਦੇ ਆਪਦੇ ਮੁਲਕਾਂ ਦੀ ਚਾਹੀਦੀ ਹੈ, ਤਾਂ ਉਹਦੇ ਲਈ ਫਿਰ ਧਰਮਾਂ ਦੇ ਨਾਂ ਤੇ ਰੌਲੇ ਰੱਪੇ ਕੀਤੇ ਜਾਂਦੇ ਨੇ।
ਹੂੰ
ਉਹ ਇਕੱਲੇ ਮੈਨੂੰ ਲੱਗਦਾ ਇੱਥੇ ਨਹੀਂ, ਉਹ ਸਾਰੀ ਦੁਨੀਆ 'ਚ ਇਹ ਸਮੱਸਿਆਵਾਂ ਨੇ।
ਹੂੰ ਆਪਾਂ ਲਾਹੌਰ ਦੀਆਂ ਜਿਹੜੀਆਂ ਬਾਕੀ ਗੱਲਾਂ ਨੇ, ਆਮ ਸ਼ੋਰ ਕਿ ਇਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਬੜੀ ਬਖੂਬੀ ਲਿਖਿਆ ਨੇ, ਤੇ ਕਿਤਾਬ ਜਦੋਂ ਤੁਸੀਂ ਸਾਰੇ ਪੜ੍ਹੋਗੇ ਤੇ ਫਿਰ ਮੈਨੂੰ ਲੱਗਦਾ ਕਿ ਪੜ੍ਹਦੇ ਪੜ੍ਹਦੇ ਸਾਰੇ ਲਾਹੌਰ ਪਹੁੰਚ ਹੀ ਜਾਣਗੇ।
ਜੀ ਹਾਂ, ਇਹ ਮੈਨੂੰ ਲੱਗਦਾ ਵੀ ਇਹ ਤੁਹਾਨੂੰ ਕਲੀਅਰ ਵੀ ਕਰ ਦੂ ਵੀ ਉੱਥੇ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ, ਕਿਹੋ ਜਿਹਾ ਮਾਹੌਲ ਸੀ। ਅਤੇ ਇਹ ਇੱਕ ਸੌ ਅਠਾਈ ਕੁ ਪੰਨੇ ਨੇ, ਇਹ ਤੁਹਾਨੂੰ ਇਹ ਵੀ ਕਲੀਅਰ ਕਰ ਦੇਣਗੇ ਵੀ ਜੇ ਤੁਸੀਂ ਨਹੀਂ ਵੀ ਪਹੁੰਚੇ ਤਾਂ ਘਰੇ ਬੈਠੇ ਲਾਹੌਰ ਦਾ ਗੇੜਾ ਲਾ ਆਉਂਗੇ।
ਅੱਛਾ,
ਇਹਦੇ 'ਚ ਊਣਤਾਈਆਂ ਬਹੁਤ ਹੋ ਸਕਦੀਆਂ ਨੇ, ਇਹਦੇ 'ਚ ਕਿਤਾਬੀ ਲੇਖਣੀ ਦੇ ਪੱਖੋਂ ਗਲਤੀਆਂ ਹੋ ਸਕਦੀਆਂ ਨੇ, ਤੁਸੀਂ ਕੱਢ ਸਕਦੇ ਹੋ ਬਹੁਤ ਸੌਖੀਆਂ, ਪਰ ਇਹਦੇ ਵਿੱਚ ਰਲੇਵਾਂ ਨਹੀਂ ਹੋਊਗਾ। ਇਹ ਜਿਵੇਂ ਮੈਂ ਗੱਲਾਂ ਕਰਦਾ ਐਵੇਂ ਹੀ ਐਵੇਂ ਹੀ ਜਮਾਂ ਕਿਤਾਬ ਹੋਊਗੀ, ਤੁਹਾਨੂੰ ਲੱਗੂਗਾ ਕੋਈ ਤੁਹਾਨੂੰ ਗੱਲਾਂ ਸੁਣਾ ਰਿਹਾ, ਉੱਥੋਂ ਦੀਆਂ ਬਾਤਾਂ ਸੁਣਾ ਰਿਹਾ। ਇਹ ਕਿਤਾਬ ਗੱਲਬਾਤ ਦੇ ਰੂਪ 'ਚ ਹੈ। ਇਹਦੇ 'ਚ ਭਾਸ਼ਾਵੀ ਤੌਰ ਭਾਸ਼ਾ ਦੇ ਤੌਰ 'ਤੇ ਤਾਂ ਹੋ ਸਕਦਾ ਵਿੱਚ ਅੰਗਰੇਜ਼ੀ ਮਿਕਸ ਮਿਲੇ ਤੁਹਾਨੂੰ, ਵਿੱਚ ਪੰਜਾਬੀ, ਵਿੱਚ ਉਰਦੂ, ਪਰ ਇਹ ਗੱਲਬਾਤ ਦੇ ਲਹਿਜੇ ਨਾਲ ਲਿਖੀ ਗਈ ਕਿਤਾਬ ਹੈ।
ਤੁਹਾਡੇ ਕਿੱਤੇ ਦੀ ਜੇ ਗੱਲ ਕਰੀਏ ਤਾਂ ਬੜੇ ਗਾਣੇ ਲਾਹੌਰ ਤੇ ਆਉਂਦੇ ਨੇ, ਬੜੀਆਂ ਫਿਲਮਾਂ ਸਾਡੀਆਂ ਪੰਜਾਬੀ ਇੰਡਸਟਰੀ ਦੀਆਂ ਆਈਆਂ।
ਜੀ ਜੀ
ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਜੰਜਾਂ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਕਾਹਤੋਂ ਚੰਡੀਗੜ੍ਹ ਗੇੜੀਆਂ ਮਾਰਦੇ।
ਜੀ ਜੀ
ਅਸੀਂ ਤੁਹਾਡੀ ਗਾਇਕੀ ਦੇ ਸਫ਼ਰ ਵੱਲ ਜਾਈਏ, ਉਸ ਤੋਂ ਪਹਿਲਾਂ ਲਾਹੌਰ ਨੂੰ ਵਾਈਂਡ ਅਪ ਕਰਨ ਤੋਂ ਪਹਿਲਾਂ ਜ਼ਰੂਰ ਮੈਂ ਜਾਣਨਾ ਚਾਹਾਂਗੀ ਕਿ ਤੁਹਾਡੇ ਬੜੇ ਜਿਗਰੀ ਮਿੱਤਰ, ਮੈਨੂੰ ਲੱਗਦਾ ਜਿਨ੍ਹਾਂ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ, ਸਿੱਧੂ ਮੂਸੇਵਾਲਾ, ਉਹਨਾਂ ਦਾ ਵੀ ਇੱਕ ਵੀਡੀਓ ਬੜਾ ਚਰਚਾ ਦੇ ਵਿੱਚ ਰਹਿੰਦਾ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਮੇਰੇ ਪਾਕਿਸਤਾਨ ਦੇ ਚਾਹਣ ਵਾਲਿਆਂ ਦੀ ਖੁੱਲੀ ਖੁਸ਼ਖਬਰੀ ਹੈ ਕਿ ਮੈਂ ਜਲਦੀ ਗੇੜਾ ਮਾਰਾਂਗਾ।
ਜੀ ਹਾਂ, ਇਹ ਸਿੱਧੂ ਦੇ ਪਲਾਨ ਸੀਗੇ ਜੀ। ਜਦੋਂ ਮੈਂ ਜਾ ਕੇ ਵੀ ਨਾਸਰ ਢਿੱਲੋਂ ਉਹਨਾਂ ਨਾਲ ਉਹਨਾਂ ਦੀ ਗੱਲ ਕਰਾਈ ਤਾਂ ਮੈਂ ਉਹਨੂੰ ਸਿੱਧੂ ਨੂੰ ਫੋਨ ਕੀਤਾ, ਜਿਹੜਾ ਮੈਂ ਤੁਹਾਨੂੰ ਦੱਸਿਆ ਫੋਨ ਕੀਤੇ, ਹੈਲੋ ਮੈਂ ਲਾਹੌਰ ਤੋਂ ਬੋਲਦਾ, ਉਹਦੇ 'ਚ ਇੱਕ ਫੋਨ ਸਿੱਧੂ ਨੂੰ ਵੀ ਕੀਤਾ। ਤਾਂ ਉਹ ਉਹਦਾ ਸੀਗਾ ਯਾਰ ਮੋਟੇ ਤੂੰ ਚਲਿਆ ਗਿਆ, ਮੈਨੂੰ ਨਹੀਂ ਲੈ ਕੇ ਗਿਆ, ਹੈ ਨਾ। ਤਾਂ ਮੈਂ ਕਿਹਾ ਨਹੀਂ ਵੀਰੇ ਵੀ ਆਪ ਮੇਰਾ ਮੌਕੇ 'ਤੇ ਪ੍ਰੋਗਰਾਮ ਬਣ ਗਿਆ, ਜਿਹੜੀ ਸਾਡੀ ਗੱਲ ਹੋਈ। ਫਿਰ ਨਾਸਰ ਉਹਨਾਂ ਨਾਲ ਉਹਨੇ ਗੱਲ ਕੀਤੀ, ਨਾਸਰ ਉਹਨਾਂ ਨੇ ਕਿਹਾ ਯਾਰ ਇੱਧਰ ਤੈਨੂੰ ਬਹੁਤ ਲੋਕ ਚਾਹੁੰਦੇ ਨੇ, ਤੂੰ ਆ, ਹੈ ਨਾ ਵੀਰੇ। ਤਾਂ ਉਹ ਕਹਿੰਦਾ ਵੀ ਨਾਸਰ ਬਾਈ ਮੈਂ ਬਹੁਤ ਛੇਤੀ ਆ ਰਿਹਾ। ਤਾਂ ਫਿਰ ਉਹ ਆਮ ਵੀ ਗੱਲ ਕਰਦਾ ਰਹਿੰਦਾ ਸੀ ਵੀ ਆਹ ਵਰਲਡ ਟੂਰ ਜਿਹੜਾ ਉਹ ਕਰ ਰਿਹਾ ਸੀਗਾ ਕੈਨੇਡਾ, ਅਮਰੀਕਾ, ਯੂਰਪ ਵਾਲਾ, ਤਾਂ ਇਹਦਾ ਜਿਹੜੀ ਸਮਾਪਤੀ ਆ ਵੀ ਆਪਾਂ ਪਾਕਿਸਤਾਨ ਤੋਂ ਕਰਾਂਗੇ। ਅਖੀਰ 'ਤੇ ਪਾਕਿਸਤਾਨ ਉਹਦੇ ਪਲਾਨ ਸੀਗੇ ਸ਼ੋਅ ਕਰਨ ਦੇ, ਅਤੇ ਉਹਨੂੰ ਚਾਹੁੰਦੇ ਵੀ ਬਹੁਤ ਨੇ ਲੋਕ ਉੱਥੇ, ਬੇਪਨਾਹ ਮੁਹੱਬਤ ਕਰਦੇ ਨੇ ਸਿੱਧੂ ਨੂੰ।
ਇਹ ਚੀਜ਼ ਤਾਂ ਤੁਸੀਂ ਦੇਖ ਕੇ ਵੀ ਆਏ ਹੋਵੋਗੇ ਅੱਖੀਂ।
ਬਹੁਤ ਬਹੁਤ, ਯਾਨੀ ਕਿ ਸਿੱਧੂ ਦੇ ਨਾਲ ਮੇਰੀਆਂ ਕੁਛ ਫੋਟੋਆਂ ਪਹਿਲਾਂ ਤੋਂ ਹੈਗੀਆਂ ਨੇ ਜਾਂ ਉਹ ਆਉਂਦੀਆਂ ਸੀ, ਉਸ ਕਰਕੇ ਵੀ ਲੋਕ ਪਿਆਰ ਕਰਦੇ ਸੀ ਵੀ ਇਹ ਸਿੱਧੂ ਦੇ ਨਾਲ ਰਹਿਣ ਵਾਲਾ ਬੰਦਾ ਹੈ ਨਾ।
ਹੂੰ ਹੂੰ ਹੂੰ
ਤਾਂ ਕਹਿੰਦੇ ਹਰੇਕ ਬੰਦਾ ਕਹਿੰਦਾ ਸਿੱਧੂ ਨਾਲ ਗੱਲ ਕਰਾ, ਤਾਂ ਬਹੁਤ ਪਿਆਰ ਕਰਦੇ ਸੀ।
ਤੇ ਅਸੀਂ ਇਹਨਾਂ ਦੀ ਗਾਇਕੀ ਦੇ ਸਫ਼ਰ ਵੱਲ ਹੁਣ ਗੱਲਬਾਤ ਕਰਾਂਗੇ। ਇਸੇ ਹੀ ਘਰ ਦੇ ਵਿੱਚੋਂ ਉੱਠ ਕੇ ਅੱਜ ਵਿਦੇਸ਼ਾਂ ਦੇ ਵਿੱਚ ਆਪਣਾ ਇਹਨਾਂ ਨੇ ਕਹਿ ਲਓ ਕਿ ਬੇਸ ਇੱਥੋਂ ਸ਼ੁਰੂ ਕਰਕੇ ਕਿਸ ਮੁਕਾਮ ਤੱਕ ਪਹੁੰਚੇ ਨੇ। ਉਹੀ ਘਰ ਹੈ, ਇਸ ਘਰ ਦਾ ਜਿਹੜੀ ਇੱਕ ਹੋਰ ਵੱਖਰੀ ਤਸਵੀਰ ਹੈ ਕਿ ਕਿੱਦਾਂ ਕੱਚੇ ਘਰ ਤੋਂ ਹੁਣ ਇਹਨੂੰ ਪੱਕਾ ਕਰਨ ਦੀ ਕੋਸ਼ਿਸ਼ ਜਿਹੜੀ ਚੱਲ ਰਹੀ ਹੈ, ਉਹ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ।